ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਚੋਣ ਲੜਨ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪਸਿੰਘ ਧਾਲੀਵਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪੁੱਜੇ। ਉਹਨਾਂ ਗੁਰੂ ਘਰ ਦਰਸ਼ਨ ਕੀਤੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਆਗੂ ਉਹਨਾਂ ਦੇ ਨਾਲ ਸਨ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਸਰ ਦੇ ਸਭ ਲੋਕਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਇੰਨਾ ਪਿਆਰ ਉਹਨਾਂ ਨੂੰ ਦਿਖਾਇਆ ਹੈ, ਜਿਸ ਨਾਲ 2 ਸਾਲਾਂ ਦੇ ਗ੍ਰਾਫ ਵਿੱਚ ਪਾਰਟੀ ਦਾ ਮਿਆਰ ਬਹੁਤ ਉੱਚਾ ਹੋਇਆ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿੱਚ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਉਹ ਅੰਮ੍ਰਿਤਸਰ ਦੇ ਐਮਪੀ ਨਾਲ ਮਿਲ ਕੇ ਕੰਮ ਕਰਨਗੇ ਅਤੇ ਮੁੱਖ ਮੰਤਰੀ ਪੰਜਾਬ ਨੂੰ ਨਾਲ ਲੈ ਕੇ ਦਿੱਲੀ ਤੱਕ ਵੀ ਜਾਣਗੇ।
ਗੱਲ ਇਕੱਲੀ ਜਿੱਤ ਹਾਰ ਦੀ ਨਹੀਂ, ਗੱਲ ਪਿਆਰ ਦੀ ਹੈ। ਅੰਮ੍ਰਿਤਸਰ ਦੇ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ। ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ, ਉਦੋਂ ਅਸੀਂ ਸਿਰਫ 1.25% ਮਤਲਬ ਜਿਹੜੀ ਵੋਟ ਲਈ ਸੀ। ਹੁਣ ਅਸੀਂ 26.30% ਵੋਟ ਜਿਹੜੀ ਉਹ ਲਈ ਹੈ। ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗ੍ਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ। ਸੋ ਉਹਦੇ ਕਰਕੇ ਸ਼ੁਕਰਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਕੋਲ ਆਸ਼ੀਰਵਾਦ ਲੈਣ ਆਏ ਹਾਂ। ਔਰ ਇਹ ਇੱਕ ਮਤਲਬ ਵਾਅਦਾ ਜਿਹੜਾ ਅੰਮ੍ਰਿਤਸਰ ਦੇ ਲੋਕਾਂ ਦਾ ਕੀਤਾ ਕਿ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਆ, ਸ਼ਹਿਰ ਦੇ ਬੜੇ ਵੱਡੇ ਮੁੱਦੇ ਆ, ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ। ਅਸੀਂ ਉਹਨਾਂ ਚੋਂ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚਲੇ ਜਾਂਦੇ। ਨਾ ਮੈਂ ਮਤਲਬ ਜੇਤਲੀ ਬਣਨਾ ਚਾਹੁੰਦਾ, ਨਾ ਮੈਂ ਪੁਰੀ ਬਣਨਾ ਚਾਹੁੰਦਾ ਕਿ ਵੋਟਾਂ ਲਈਆਂ ਤੇ ਜਹਾਜ਼ ਤੇ ਚੜ੍ਹ ਕੇ ਗਾਂਹ ਜਾਓ। ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ, ਕਿਉਂਕਿ ਆਪਣਾ ਘਰ ਵੀ ਇੱਥੇ ਹੀ ਹੈ, ਨਾਲ ਪਿੰਡ ਹੈ, ਇੱਕ ਵਧੀਆ ਦਫ਼ਤਰ ਬਣਾ ਕੇ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਆ, ਉਹਨੂੰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ। ਕਈ ਬਹੁਤ ਸੀਰੀਅਸ ਮਸਲੇ ਨੇ, ਜਿੱਦਾਂ ਸੀਵਰੇਜ ਦਾ ਮਸਲਾ ਬੜਾ ਇੱਕ ਗੰਭੀਰ ਮਸਲਾ, ਔਰ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਨੂੰ, ਉਹ ਇੱਕ ਮਸਲਾ, ਉਹ ਸਾਰੇ ਮਸਲੇ ਜਿਹੜੇ ਉਹ ਹੱਲ ਕਰਾਂਗੇ।
ਸਾਹਿਬ, 13-0 ਦਾ ਨਾਰਾ ਸੀਗਾ ਇਸ ਵਾਰ, 13-0 ਦਾ ਨਾਰਾ।
ਕਿਹੜੇ ਕਾਰਨਾਂ ਕਰਕੇ
ਕਿਉਂ ਦਿੱਤਾ ਹੈ? ਕਿਉਂ ਦਿੱਤਾ ਸੀ 13-0 ਦਾ ਨਾਰਾ? ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅਗੇਂਸਟ ਜਿਹੜਾ, ਉਹਦੇ 'ਚ ਅਸੀਂ ਕਾਮਯਾਬ ਹੋਏ। ਕੋਈ ਨਹੀਂ, ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ ਪਾਰਟਨਰ ਹੁੰਦਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਉਹ 'ਚ ਬੜਾ ਵੱਡਾ ਹਿੱਸਾ ਹੋਊਗਾ, ਕੋਈ ਗੱਲ ਨਹੀਂ।